ਸਵਾਗਤ ਹੈ ਦੋਸਤੋ ਇੱਕ ਵਾਰੀ ਫਿਰ ਤੁਹਾਡਾ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਿੱਧੂ ਮੂਸੇਵਾਲੇ ਬਾਈ ਦੇ ਵੱਲੋਂ ਆਪਣੇ ਛੋਟੇ ਜਿਹੇ ਮਿਊਜ਼ਿਕ ਕਰੀਅਰ ਦੇ ਵਿੱਚ ਜਿੰਨੇ ਵੀ ਗਾਣੇ ਰਿਲੀਜ਼ ਕੀਤੇ ਗਏ, ਸਾਰੇ ਦੇ ਸਾਰੇ ਟਰੈਕ ਜਿਹੜੇ ਉਹ ਹਿੱਟ ਹੋਏ ਨੇ। ਹਜੇ ਵੀ ਇੰਨੇ ਕੁ ਟਰੈਕ ਬਾਕੀ ਨੇ ਕਿ ਆਉਣ ਵਾਲੇ 30 ਸਾਲ ਤੱਕ ਰਿਲੀਜ਼ ਕੀਤੇ ਜਾਣਗੇ। ਇਹਦੇ ਬਾਰੇ ਦੋਸਤੋ ਆਪਾਂ ਆਲਰੇਡੀ ਇੱਕ ਵੀਡੀਓ ਸ਼ੇਅਰ ਕੀਤੀ ਹੋਈ ਹੈ। ਸਿੱਧੂ ਮੂਸੇਵਾਲੇ ਬਾਈ ਦੇ ਕਿਹੜੇ-ਕਿਹੜੇ ਗਾਣੇ ਰਿਲੀਜ਼ ਹੋਣੇ ਨੇ, ਉਹਨਾਂ ਦਾ ਲਿੰਕ ਤੁਹਾਨੂੰ ਲਾਸਟ ਦੇ ਵਿੱਚ ਮਿਲ ਜੂਗਾ, ਤੁਸੀਂ ਉਹ ਜਾ ਕੇ ਦੇਖ ਲਿਓ। ਪਰ ਹੁਣ ਦੋਸਤੋ ਹੋਰ ਅਪਡੇਟ ਸ਼ੇਅਰ ਕਰਦੇ ਹਾਂ। ਸਿੱਧੂ ਮੂਸੇਵਾਲੇ ਬਾਈ ਦੇ ਮੋਸਟ ਅਪਡੇਟ ਗਾਣਿਆਂ ਚੋਂ ਇੱਕ ਗਾਣਾ ਉਹ ਵੀ ਹੈ ਜਿਹੜਾ ਸਿੱਧੂ ਮੂਸੇਵਾਲੇ ਬਾਈ ਦਾ ਡਰੇਕ ਦੇ ਨਾਲ ਰਿਲੀਜ਼ ਹੋਣਾ ਸੀ, ਪਰ ਦੋਸਤੋ ਇਹ ਗਾਣਾ ਸਿੱਧੂ ਦੇ ਹੁੰਦਿਆਂ ਨਹੀਂ ਬਣਾਇਆ ਗਿਆ ਸੀ। ਡਰੇਕ ਸਿੱਧੂ ਮੂਸੇਵਾਲੇ ਬਾਈ ਨੂੰ ਇੰਸਟਾਗ੍ਰਾਮ ਤੇ ਫੋਲੋ ਵੀ ਕਰਦਾ ਸੀ ਬਹੁਤ ਲੰਬੇ ਟਾਈਮ ਤੋਂ, ਤੇ ਸਿੱਧੂ ਦੇ ਜਾਣ ਦੇ ਪਿੱਛੋਂ ਡਰੇਕ ਦੀ ਟੀਮ ਦੇ ਨਾਲ ਸਿੱਧੂ ਦੀ ਟੀਮ ਦੀ ਗੱਲ ਹੋ ਰਹੀ ਸੀ, ਕਿਸੇ ਨਾ ਕਿਸੇ ਟਰੈਕ ਉੱਤੇ ਕੰਮ ਵੀ ਚੱਲ ਰਿਹਾ ਸੀ। ਕਿਹਾ ਜਾ ਰਿਹਾ ਹੈ ਕਿ ਦੋਸਤੋ ਸਾਲ 2025 ਕਾਫੀ ਖਾਸ ਹੋਣ ਵਾਲਾ ਹੈ। ਇਸ ਸਾਲ ਦੇ ਵਿੱਚ ਸਿੱਧੂ ਤੇ ਡਰੇਕ ਦੀ ਕਲੈਬ ਵੀ ਰਿਲੀਜ਼ ਕੀਤੀ ਜਾ ਸਕਦੀ ਹੈ ਤੇ ਨਾਲ ਦੀ ਨਾਲ ਹੀ ਦੋਸਤੋ ਇਸ ਸਾਲ ਦੇ ਵਿੱਚ ਸਿੱਧੂ ਦਾ ਹੋਲੋਗ੍ਰਾਮ ਸ਼ੋਅ ਵੀ ਅਨਾਉਂਸ ਹੋਣਾ ਹੈ। ਬਾਕੀ ਦੋਸਤੋ ਇਸ ਦੇ ਬਾਰੇ ਤੁਹਾਨੂੰ ਕੀ ਲੱਗਦਾ ਹੈ, ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ। ਹੋਰ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।